ਲੀਡਰ ਉਹ ਆ ਜਿਹੜਾ ਹਾਜ਼ਰੀ ਭਰੇ ਭਾਵੇਂ ਨਾ ਭਰੇ, ਪਰ ਚਰਚਾ ਹੋ ਜਾਂਦੀ ਹੈ। ਨਵਜੋਤ ਸਿੰਘ ਸਿੱਧੂ ਬੇਸ਼ੱਕ ਉਹ ਆਈਪੀਐਲ ਦੀ ਕਮੈਂਟਰੀ ਵੱਲ ਵੀ ਬਿਜ਼ੀ ਨੇ ਤੇ ਆਪਣੀ ਧਰਮ ਪਤਨੀ ਦੇ ਇਲਾਜ ਦੀ ਖਾਤਰ ਵੀ ਉਹ ਦੇਖਭਾਲ ਕਰ ਰਹੇ ਆ। ਪਹਿਲਾਂ ਇੱਕ ਗੱਲ ਆਈ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਕਿ ਉਹ ਆ ਰਹੇ ਆ gurjit singh aujla ਲਈ ਅੰਮ੍ਰਿਤਸਰ ਪ੍ਰਚਾਰ ਵੀ ਕਰਨਗੇ, ਪਰ ਦੂਜੇ ਪਾਸੇ ਸੁਰਜੀਤ ਸਿੰਘ ਧੀਮਾਨ ਜਿਹੜੇ ਕਿ ਸਿੱਧੂ ਧੜੇ ਦੇ ਆਪਾਂ ਕਹਿ ਸਕਦੇ ਹਾਂ ਉਹਨਾਂ ਦੇ ਹੱਕ ਵਿੱਚ ਬੋਲਦੇ ਆ, ਉਹਨਾਂ ਨੇ ਆਪਣੇ ਨਾਲ ਵੀ ਗੱਲਬਾਤ ਕੀਤੀ ਹੈ, ਉਹ ਕਹਿੰਦੇ ਕਿ ਨਹੀਂ ਉਹ ਪ੍ਰਚਾਰ ਨਹੀਂ ਕਰ ਰਹੇ। ਮਾਜਰਾ ਕੀ ਹੈ ਕਿ ਵਾਕਈ ਪ੍ਰਚਾਰ ਨਹੀਂ ਕਰਨਗੇ ਜਾਂ ਫਿਰ ਨੌਬਤ ਆ ਸਕਦੀ ਆ ਕਿ ਉਹਨਾਂ ਨੂੰ ਹਾਈ ਕਮਾਂਡ ਤੋਂ ਆਰਡਰ ਆਵੇ ਤੇ ਪ੍ਰਚਾਰ ਕਰਨਾ ਪਏਗਾ?
ਜੇ ਸਿੱਧੂ ਨੇ ਪ੍ਰਚਾਰ ਕਰਨਾ ਹੁੰਦਾ ਨਾ ਤੇ ਉਹਨੇ ਆਈਪੀਐਲ 'ਚ ਨਹੀਂ ਸੀ ਜਾਣਾ। ਨਵਜੋਤ ਸਿੰਘ ਸਿੱਧੂ ਸਾਹਿਬ ਨੂੰ ਲੱਗਿਆ ਕਿ ਪਾਰਟੀ ਕਿੰਨਾ ਕੀ ਉਹਨਾਂ ਦੀ ਵੈਲਿਊ ਪਾਉਂਦੀ ਹੈਗੀ ਨਾ, ਤੇ ਪਾਰਟੀ ਨੇ ਕਿੰਨੀ ਕੀ ਕਦਰ ਕੀਤੀ ਹੈਗੀ ਆ। ਤੇ ਨਵਜੋਤ ਸਿੰਘ ਸਿੱਧੂ ਕਈ ਦਫਾ ਕਹੇ ਜੋ ਚੋਣ ਪ੍ਰਚਾਰ ਵਾਸਤੇ ਥੋੜਾ ਰੱਖੇ ਹੈਗੇ ਨੇ, ਵੀ ਜਦੋਂ ਚੋਣ ਪ੍ਰਚਾਰ ਆਏਗਾ ਨਵਜੋਤ ਸਿੰਘ ਸਿੱਧੂ ਨੂੰ ਬਾਹਰ ਕੱਢ ਲਓ। ਹੁਣ ਸਵਾਲ ਕਿ ਉਹਦੇ ਸਟੈਂਡ ਦਾ, ਉਹ ਕਹਿੰਦੇ ਕਿ ਜਿਨ੍ਹਾਂ ਨੇ ਮੇਰੇ ਖਾਤਰ ਕਾਂਗਰਸ ਪਾਰਟੀ ਦੇ ਖਾਤਰ ਰੈਲੀਆਂ ਕਰਵਾਈਆਂ, ਰੈਲੀਆਂ ਦੇ ਪ੍ਰਬੰਧ ਕੀਤੇ ਨੇ, ਉਹਨਾਂ ਨੂੰ ਰਾਜਾ ਅਮਰਿੰਦਰ ਸਿੰਘ ਵੜਿੰਗ ਨੇ ਪਾਰਟੀ ਚੋਂ ਬਾਹਰ ਕੱਢ ਦਿੱਤਾ। ਚਾਹੇ ਸਾਬਕਾ ਐਮ ਐਲ ਏ ਨਿਹਾਲ ਸਿੰਘ ਵਾਲਾ, ਮਹੇਸ਼ਿੰਦਰ ਸਿੰਘ ਨਿਹਾਲ ਵਾਲਾ, ਉਹਦੇ ਮੁੰਡੇ ਨੂੰ, ਜਾਂ ਜਿਹੜੇ ਸ਼ਹਿਰੀ ਜਿਹੜੇ ਹੈਗੇ ਨੇ ਰਿਆੜ, ਉਹਨਾਂ ਨੂੰ ਜਾਂ ਹੋਰਾਂ ਨੂੰ ਵੀ ਕੱਢਿਆ, ਕਿੰਨੇ ਲੋਕ ਕੱਢੇ ਨੇ। ਉਹ ਕਹਿੰਦੇ ਉਹਨਾਂ ਦੇ ਉਹਨਾਂ ਨੂੰ ਕੱਢਿਆ ਤੇ ਮੈਂ ਕਿਵੇਂ ਹੁਣ ਪਾਰਟੀ ਵਾਸਤੇ ਪ੍ਰਚਾਰ ਕਰ ਸਕਦਾ। ਅੱਜ ਵੀ ਨਵਜੋਤ ਸਿੰਘ ਸਿੱਧੂ ਸਾਹਿਬ ਦੇ ਘਰ ਮੀਟਿੰਗ ਹੋਈ ਜਿਹਦੇ ਵਿੱਚ ਹਰਵਿੰਦਰ ਸਿੰਘ ਲਾਡੀ ਜਿਹੜੇ ਬਠਿੰਡਾ ਦਿਹਾਤੀ ਦੇ ਪ੍ਰਧਾਨ ਰਹਿ ਚੁੱਕੇ, ਜਾਂ ਸੁਰਜੀਤ ਸਿੰਘ ਧੀਮਾਨ, ਜਾਂ ਜਿਹੜੇ ਹੋਰ ਲੋਕ, ਮਹੇਸ਼ਿੰਦਰ ਸਿੰਘ ਨਿਹਾਲ ਵਾਲਾ, ਕਾਫੀ ਜਿਹੜਾ ਇਹਨਾਂ ਦਾ ਆਪਣਾ ਨਵਜੋਤ ਸਿੰਘ ਸਿੱਧੂ ਦਾ ਆਪਣਾ ਜਿਹੜਾ ਧੜਾ ਉਹ ਇਕੱਠੇ ਹੋਏ ਨੇ। ਉਹਦੇ 'ਚ ਉਹ ਕਹਿ ਰਹੇ ਨੇ ਕਿ ਜੇ ਕਾਂਗਰਸ ਪਾਰਟੀ ਪੰਜਾਬ ਵਾਲੀ, ਮਤਲਬ ਰਾਜਾ ਅਮਰਿੰਦਰ ਸਿੰਘ ਵੜਿੰਗ, ਇਹ ਬਹਾਲ ਕਰਦੇ ਸਾਨੂੰ ਮਨਜ਼ੂਰ ਨਹੀਂ ਹੈਗਾ, ਇਹ ਅਗਰ ਦੁਬਾਰਾ ਮਾਣ ਸਤਿਕਾਰ ਕਰਦੇ ਸਾਨੂੰ ਮਨਜ਼ੂਰ ਨਹੀਂ, ਸਾਨੂੰ ਤੇ ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ ਚਾਹੀਦੀ ਹੈ, ਜੇ ਉਹ ਸਾਡਾ ਮਾਣ ਸਤਿਕਾਰ ਬਹਾਲ ਕਰਦੇ ਨੇ ਤੇ ਅਸੀਂ ਚੋਣ ਪ੍ਰਚਾਰ ਕਰਾਂਗੇ। ਇਹ ਤੇ ਉਹ ਗੱਲ ਹੋ ਗਈ ਕਿ ਨਾ ਸੌ ਮਣ ਤੇਲ ਹੋਵੇ ਤੇ ਨਾ ਰਾਧਾ ਨੱਚੇ। ਹੁਣ ਰਾਹੁਲ ਗਾਂਧੀ ਉਹਨਾਂ ਨੇ ਅਗਰ ਨਵਜੋਤ ਸਿੱਧੂ ਸਾਹਿਬ ਦੀ ਹੈ ਤੇ ਮਨਾ ਲੈਣਗੇ, ਬਾਕੀ ਹੁਣ ਕਾਂਗਰਸ ਪਾਰਟੀ ਨੂੰ ਲੱਗਦਾ ਕਿ ਸਾਨੂੰ ਨਵਜੋਤ ਸਿੰਘ ਸਿੱਧੂ ਚਾਹੀਦਾ ਤੇ ਫਿਰ ਉਹਨਾਂ ਨੂੰ ਗੱਲ ਕਰਨੀ ਪੈਣੀ ਹਾਈ ਕਮਾਂਡ ਦੇ ਨਾਲ। ਉਹ ਤਦ ਤੱਕ ਕਹਿੰਦੇ ਅਸੀਂ ਨਹੀਂ ਜਾਣਾ।
ਇੱਕ ਵਜ੍ਹਾ ਇਹ ਵੀ ਹੋ ਸਕਦੀ ਹੈ ਕਿ ਇੱਥੋਂ ਵਾਲੀ ਲੀਡਰਸ਼ਿਪ ਦੀ ਤਾਂ ਨਹੀਂ ਮੰਨਣ ਨੂੰ ਤਿਆਰ ਨਵਜੋਤ ਸਿੱਧੂ, ਜਦੋਂ ਸਭ ਨੂੰ ਯਾਦ ਹੋਣਾ ਸਿਆਸੀ ਰੈਲੀਆਂ ਉਹਨਾਂ ਨੇ ਵੱਖਰੇ ਤੌਰ ਤੇ ਕੀਤੀਆਂ ਕਿ ਇਕੱਠ ਕਰਨੇ ਆ ਜਿਹੜੇ ਟਕਸਾਲੀ ਕਾਂਗਰਸੀ ਆ, ਇਕੱਠੇ ਕਰਨਾ ਜਿਹਨਾਂ ਨੂੰ ਸਾਡੀ ਪਾਰਟੀ ਭੁੱਲ ਗਈ, ਉਦੋਂ ਵੱਖਰੇ ਸਿਆਸੀ ਅਖਾੜੇ ਦੱਸੇ ਗਏ ਇਹਨਾਂ ਲੀਡਰਾਂ ਵੱਲੋਂ। ਹੋ ਸਕਦਾ ਇਸ ਕਰਕੇ ਵੀ ਰੋਸਾ ਹੋਵੇ ਉਹਨਾਂ ਦੇ ਮਨ 'ਚ ਕਿ ਇਹ ਤਾਂ ਮੈਨੂੰ ਐਂ ਦੱਸਦੇ ਸੀ।
ਨਹੀਂ, ਇਹ ਵੀ ਗੱਲ ਦਾ ਰੋਸਾ, ਲੇਕਿਨ ਉਹ ਕਹਿੰਦੇ ਮੇਰੇ ਬੰਦਿਆਂ ਨੂੰ ਕਿਉਂ ਕੱਢਿਆ, ਜਿਹੜੇ ਮੇਰੇ ਸਮਰਥਕ ਨੇ, ਜਿਹੜੇ ਮੇਰੇ ਸਾਥੀ, ਉਹਨਾਂ ਨੂੰ ਕੱਢਿਆ। ਉਹ ਤਾਂ ਸਭ ਤੋਂ ਵੱਡਾ ਸਵਾਲ ਇਹ ਤੇ ਨਹੀਂ ਕਿ ਉਹਨਾਂ ਨੂੰ ਕੱਢਿਆ ਤੇ ਨਵਜੋਤ ਸਿੰਘ ਸਿੱਧੂ ਰੈਲੀ ਕਰਦੇ ਫਿਰ ਨਵਜੋਤ ਸਿੰਘ ਸਿੱਧੂ ਨਾਲ ਕੱਲ੍ਹ ਨੂੰ ਬੰਦੇ ਕਿਵੇਂ ਇਕੱਠੇ ਕਰਨਗੇ, ਕੌਣ ਰੈਲੀਆਂ ਕਰਾਊ? ਇਹ ਵੱਡਾ ਚੈਲੰਜ ਆ। ਹੁਣ ਸਾਡੇ ਤੇ ਜਾਣਕਾਰੀ ਵੀ ਦੱਸਦੇ ਨੇ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਜਿੰਨੇ ਵੀ ਉਮੀਦਵਾਰ ਨੇ ਉਹ ਫੋਨ ਕਰਕੇ ਕਹਿ ਰਹੇ ਨੇ ਬਹੁਤਿਆਂ ਚੋਂ ਕਿ ਸਾਡੇ ਆਓ ਹਲਕੇ 'ਚ ਰੈਲੀ ਕਰੋ, ਰੋਡ ਸ਼ੋਅ ਕਰੋ, ਪ੍ਰਚਾਰ ਕਰੋ, ਪਰ ਉਹ ਕਿਉਂ ਮੰਨਣਾ ਜੇ ਉਹ, ਕਿਉਂਕਿ ਬੁਰੇ ਨਹੀਂ ਨਾ ਬਣ ਸਕਦੇ ਹੈਗੇ ਜਿੰਨਾ ਕਰਕੇ ਲੋਕੀ ਉਹਦੇ ਇਕੱਠੇ ਹੋਏ ਸੀ ਉਹ ਬਾਹਰ ਕੱਢ ਦਿੱਤੇ। ਹੁਣ ਇਹ ਸਭ ਤੋਂ ਵੱਡਾ ਸਵਾਲ ਹੈ ਕਿ ਜਿਹੜੇ ਇੱਥੋਂ ਦੀ ਲੀਡਰਸ਼ਿਪ ਆ, ਚਾਹੇ ਉਹ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ, ਚਾਹੇ ਰਾਜਾ ਅਮਰਿੰਦਰ ਸਿੰਘ ਵੜਿੰਗ ਜਾਂ ਪਾਰਟੀ ਮਾਮਲਿਆਂ ਦੇ ਇੰਚਾਰਜ ਦਵਿੰਦਰ ਜਾਦਵ, ਉਹ ਇਸ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਕਿੰਨਾ ਸੀਰੀਅਸ, ਕੀ ਉਹਦੇ ਘਰ ਜਾਣਗੇ ਜਾਂ ਘਰ ਜਾ ਕੇ ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ, ਸੋਨੀਆ ਗਾਂਧੀ ਨਾਲ ਗੱਲ ਕਰਾਉਣਗੇ? ਫਿਰ ਹੀ ਹੁੰਦੀ ਨਾ ਬਹਾਲੀ। ਹੁਣ ਜਿਹੜੇ ਦਵਿੰਦਰ ਜਾਦਵ ਆ, ਉਹਨੂੰ ਕਹਾ ਹਾਈਕਮਾਂਡ ਨੇ ਦੋ ਜ਼ਿੰਮੇਵਾਰੀਆਂ ਦਿੱਤੀਆਂ, ਪੰਜਾਬ ਦਾ ਇੰਚਾਰਜ ਬਣਾ ਦਿੱਤਾ, ਦਿੱਲੀ ਕਾਂਗਰਸ ਦਾ ਵਰਕਿੰਗ ਪ੍ਰੈਜ਼ੀਡੈਂਟ ਬਣਾ ਦਿੱਤਾ, ਉਹਨੂੰ ਤੇ ਉੱਥੇ ਫਸਾ ਦਿੱਤਾ ਹੈਗਾ। ਹੁਣ ਜਿਹੜੇ ਲੀਡਰ ਨੇ ਖਾਸ ਕਰਕੇ, ਕਿਉਂਕਿ ਅੰਮ੍ਰਿਤਸਰ ਜਾ ਕੇ ਜਦੋਂ ਗੁਰਜੀਤ ਔਜਲੇ ਦੇ ਮਸਲੇ 'ਚ ਸਵਾਲ ਪੁੱਛਿਆ ਗਿਆ, ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਨਵਜੋਤ ਸਿੰਘ ਸਿੱਧੂ ਵੀ ਆਉਣਗੇ ਅੰਮ੍ਰਿਤਸਰ, ਕਿਉਂਕਿ ਉੱਥੋਂ ਤਿੰਨ ਵਾਰ ਮੈਂਬਰ ਪਾਰਲੀਮੈਂਟ ਰਹਿ ਚੁੱਕੇ ਨੇ, ਫਿਰ ਖੁਦ ਉਹਨਾਂ ਦੀ ਪਤਨੀ ਐਮ ਐਲ ਏ ਰਹਿ ਚੁੱਕੇ ਨੇ, ਸੀ ਪੀ ਐਸ ਰਹਿ ਚੁੱਕੇ ਨੇ, ਆਪ ਐਮ ਐਲ ਏ ਰਹਿ ਚੁੱਕੇ ਨੇ। ਜਿਸ ਹਲਕੇ ਨੇ ਪੰਜ ਪੰਜ ਵਾਰਾਂ ਉਹਨਾਂ ਨੂੰ ਕੁਰਸੀਆਂ ਦਿੱਤੀਆਂ, ਉੱਥੇ ਲੋਕ ਤੇ ਮਿਸ ਕਰਦੇ ਹੋਣਗੇ, ਪਰ ਉਹ ਕਿਵੇਂ ਜਾਣ, ਇਹ ਕਾਂਗਰਸ ਪਾਰਟੀ ਵਾਸਤੇ ਵੱਡਾ ਸਵਾਲ ਆ। ਹਾਲਾਂਕਿ ਇਹ ਵੀ ਦੇਖੋ, ਕਾਂਗਰਸ ਪਾਰਟੀ ਕਹਿੰਦੀ ਨਵਜੋਤ ਸਿੰਘ ਸਿੱਧੂ ਆਉਣ, ਉਹਨਾਂ ਕੋਲ ਕਿੰਨੇ ਸਟੇਟ ਪ੍ਰਚਾਰਕ ਦੇ ਤੌਰ ਤੇ ਨਵਜੋਤ ਸਿੰਘ ਸਿੱਧੂ ਇੱਕ, ਪ੍ਰਤਾਪ ਬਾਜਵਾ ਦੋ, ਰਾਜਾ ਅਮਰਿੰਦਰ ਸਿੰਘ ਵੜਿੰਗ ਤਿੰਨ, ਰਾਹੁਲ ਗਾਂਧੀ ਵੀ ਇੱਕ ਅੱਧੀ ਰੈਲੀ ਕਰਨ ਆਜੂਗਾ, ਪ੍ਰਿਯੰਕਾ ਗਾਂਧੀ ਵੀ ਆਏਗੀ, ਸੁਖਜਿੰਦਰ ਰੰਧਾਵਾ ਸੁਣੇ ਜਾਂਦੇ ਨੇ, ਹੋਰ ਵੀ ਇਹਨਾਂ ਦੀ ਕਾਫੀ ਲੀਡਰਸ਼ਿਪ ਆ। ਤੇ ਦੂਜੇ ਪਾਸੇ ਸਰਕਾਰ ਕੋਲ ਕੀ ਹੈ? ਸਿਰਫ ਇੱਕ, ਕੌਣ? bhagwant mann। ਹਰ ਰੋਡ ਸ਼ੋਅ ਤੇ bhagwant mann ਸਾਹਿਬ ਬੋਲਦੇ ਨੇ, ਮਿਨਿਸਟਰ ਬਹੁਤ ਨੇ, ਲੇਕਿਨ ਉਹਨਾਂ ਨੂੰ ਪਤਾ ਕਿ ਮਿਨਿਸਟਰਾਂ ਦੀ ਕਿੰਨੀ ਕੀ ਲੋਕ ਅਪੀਲ ਰੱਖਦੇ ਨੇ, ਕਿੰਨੀ ਕੀ ਸੁਣਵਾਈ ਹੈਗੀ ਹੈ। aam aadmi party ਕੋ ਇੱਕ ਸਟਾਰ ਕੰਪੇਨਰ ਨਾਲ ਜਿਹੜਾ bhagwant mann ਆ, ਉਸ ਸਟਾਰ ਕੰਪੇਨਰ ਦਾ ਮੁਕਾਬਲਾ ਨਾ ਅਕਾਲੀ ਦਲ ਕੋਲ ਆ, ਨਾ ਕਾਂਗਰਸ ਪਾਰਟੀ ਕੋਲ ਆ। ਕੀ bhagwant mann ਦਾ ਤੋੜ ਨਵਜੋਤ ਸਿੰਘ ਸਿੱਧੂ ਲੱਭਿਆ ਜਾ ਰਿਹਾ? ਉਹ ਸਭ ਤੋਂ ਵੱਡਾ ਸਵਾਲ ਹੈ ਕਿ ਕਿਉਂਕਿ ਇੱਕ ਹੁੰਦੇ ਨੇ ਕਿ ਕਰਾਊਡ ਪੁਲਰ, ਇੱਕ ਹੁੰਦੇ ਤੁਹਾਡੀ ਅਪੀਲ, ਤੁਹਾਡੀ ਸੁਣਵਾਈ। ਹੁਣ ਇਹ ਜਿਹੜੇ ਲੀਡਰ ਪੰਜਾਬ ਦੇ ਚਾਰ ਪੰਜ, ਉਹ ਕਰਾਊਡ ਪੁਲਰ ਵੀ ਚੰਗੇ ਨੇ ਤੇ ਉਹਨਾਂ ਦੀ ਗੱਲ ਲੋਕਾਂ ਨੂੰ ਜੱਚਦੀ ਵੀ ਆ। ਉਸ ਸਥਿਤੀ 'ਚ ਕੀ ਨਵਜੋਤ ਸਿੰਘ ਸਿੱਧੂ ਨੂੰ ਯਾਦ ਕੀਤਾ ਜਾ ਰਿਹਾ ਹੈਗਾ? ਇਹ ਆ। ਪਰ ਇਸ ਵਾਰ ਪੰਜਾਬ ਦੀ ਸਿਆਸਤ ਦੇ ਵਿੱਚ ਚਾਰ ਪੰਜ ਬੰਦੇ ਗਾਇਬ ਨੇ ਚੋਣ ਪ੍ਰਚਾਰ 'ਚ, ਬਿਕਰਮ ਸਿੰਘ ਮਜੀਠੀਆ, ਨਵਜੋਤ ਸਿੰਘ ਸਿੱਧੂ, ਪ੍ਰਤਾਪ ਸਿੰਘ, ਮਨਪ੍ਰੀਤ ਸਿੰਘ ਬਾਦਲ, ਕੈਪਟਨ ਅਮਰਿੰਦਰ ਸਿੰਘ, ਇਹ ਇਹ ਮਨਫੀ ਨੇ ਪੰਜਾਬ ਦੀ ਸਿਆਸਤ ਤੋਂ। ਪਰ ਹੁਣ ਨਵਜੋਤ ਸਿੰਘ ਸਿੱਧੂ ਦਾ ਸਵਾਲ ਆ ਗਿਆ ਕਿ ਕੀ ਕਾਂਗਰਸ ਪਾਰਟੀ ਦੇ ਜਿਹੜੀ ਪੰਜਾਬ ਦੀ ਟੌਪ ਦੀ ਲੀਡਰਸ਼ਿਪ ਆ, ਇਹ ਉਹਨਾਂ ਦੀ ਮਜਬੂਰੀ ਨਵਜੋਤ ਸਿੰਘ ਸਿੱਧੂ ਬਣ ਗਿਆ, ਜਾਂ ਜਿਹੜੇ ਕੈਂਡੀਡੇਟ ਕਹਿ ਰਹੇ ਨੇ, ਪਾਰਟੀ ਤੇ ਦਬਾਅ ਪਾ ਰਹੇ ਨੇ ਕਿ ਸਾਨੂੰ ਨਵਜੋਤ ਸਿੰਘ ਸਿੱਧੂ ਸਾਡੇ ਹਲਕੇ ਦੇ ਵਿੱਚ ਚਾਹੀਦਾ, ਰੋਡ ਸ਼ੋਅ ਆ ਕੇ ਕਰੇ ਜਾਂ ਆ ਕੇ ਰੈਲੀ ਨੂੰ ਸੰਬੋਧਨ ਕਰੇ।
ਨਵਜੋਤ ਸਿੰਘ ਸਿੱਧੂ ਦੀ ਤੇ ਹਾਲੇ ਉਹ ਬਹਾਲੀ ਵਾਲੀ ਗੱਲ ਨਹੀਂ ਮੰਨੀ ਇਸ ਲੀਡਰਸ਼ਿਪ ਨੇ, ਪਰ ਸੁਖਪਾਲ ਸਿੰਘ ਖਹਿਰਾ ਦੇ ਕਹਿਣ ਤੇ ਇੱਕ ਉਹਨਾਂ ਦਾ ਆਗੂ ਉਹਨਾਂ ਦੇ ਹਲਕੇ 'ਚ ਭੇਜਤਾ ਉਹਨਾਂ ਨੇ, ਪਿਰਮਲ ਸਿੰਘ ਖਾਲਸਾ।
ਹਾਂ, ਪਿਰਮਲ ਸਿੰਘ ਖਾਲਸਾ ਹੋਣੀ ਉਹ ਲੋਕ ਨੇ ਜਦੋਂ ਇਹਨਾਂ ਨੇ ਉਹ ਬਣਾਏ ਸੀ ਨਾ, aam aadmi party ਨਾਲੋਂ ਅੱਠ ਜਾਣੇ ਨਾਰਾਜ਼ ਹੋਏ ਸੀ। ਉਹਦੇ ਚ ਕੌਣ ਕੌਣ? ਪਿਰਮਲ ਸਿੰਘ, ਜਗਦੇਵ ਸਿੰਘ ਕਮਾਲੂ, ਕੰਵਰ ਸੰਧੂ, ਸੁਖਪਾਲ ਸਿੰਘ ਖਹਿਰਾ, ਇੱਕ ਰੁਪਿੰਦਰ ਕੌਰ ਰੂਬੀ, ਇਸ ਇੱਕ ਮਾਸਟਰ ਉਹਨਾਂ ਦਾ ਬਲਦੇਵ ਸਿੰਘ, ਇਹ ਨਾਰਾਜ਼ ਹੋਏ। ਇਹਨਾਂ ਨੇ ਇੱਕ ਆਪਣੀ ਬਣਾ ਲਈ ਸੀ ਪਾਰਟੀ, ਗੱਲ ਨਹੀਂ ਬਣੀ। ਸੁਖਪਾਲ ਸਿੰਘ ਖਹਿਰਾ ਕਿਉਂਕਿ ਪੁਰਾਣੇ ਕਾਂਗਰਸੀ, ਉਹ ਤੇ ਛੇਤੀ ਆ ਗਏ ਸੀ। ਕੈਪਟਨ ਅਮਰਿੰਦਰ ਸਿੰਘ ਜੋ ਦਿੱਲੀ ਜਾਣ ਲੱਗੇ, ਹਵਾਈ ਅੱਡੇ ਤੇ ਹੀ ਜਿੱਥੇ ਚੌਪਰ ਲੱਗਾ ਕੈਪ, ਉੱਥੇ ਹੀ ਉਹ ਸ਼ਾਮਲ ਹੋ ਗਏ ਸੀ। ਜਗਦੇਵ ਸਿੰਘ ਕਮਾਲੂ ਆ ਗਿਆ, ਪਿਰਮਲ ਸਿੰਘ ਨੂੰ ਬਾਹਰ ਕਰਤਾ। ਹੁਣ ਕਿਉਂਕਿ ਇਹ ਜਿਹੜਾ ਪਿਰਮਲ ਸਿੰਘ ਦਾ ਹਲਕਾ ਜਿੱਥੋਂ ਪਿਰਮਲ ਸਿੰਘ ਐਮਐਲਏ ਰਹੇ ਨੇ ਭਦੌੜ, ਉਹ ਇਹਦਾ ਪਾਰਟ ਆ ਸੰਗਰੂਰ ਦਾ, ਤੇ ਪਿਰਮਲ ਸਿੰਘ ਇੱਕ ਉਹਨੇ ਚੰਗੀ ਐਮਐਲਏਸ਼ਿਪ ਕੀਤੀ, ਕੋਈ ਦਾਗ ਨਹੀਂ ਲੱਗੇ। ਜਿਵੇਂ ਹੁਣ aam aadmi party ਦੇ ਕਈ ਐਮਐਲਏ ਦੇ ਦਾਗ ਲੱਗ ਗਏ ਨੇ, ਧੱਬੇ ਲੱਗ ਗਏ ਨੇ ਕਰਪਸ਼ਨ ਦੇ ਜਾਂ ਹੋਰਾਂ ਦੇ, ਜਾਂ ਵੰਨ ਸਵੰਨੇ ਜਿਹੜੀਆਂ ਦੁਕਾਨਾਂ ਖੋਲੀਆਂ ਗਏ ਨੇ ਉਹ ਆ। ਤੇ ਪਿਰਮਲ ਸਿੰਘ ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਇੱਕ ਇੱਕ ਵੋਟ ਦੀ ਵੈਲਿਊ ਆ, ਉਹ ਤਾਂ ਫਿਰ ਸਾਬਕਾ ਐਮਐਲਏ ਰਹਿ ਚੁੱਕਾ, ਉਹ ਤਾਂ ਹੀ ਨਾ ਆਪਣੇ ਹਲਕੇ 'ਚ ਰੈਲੀ ਤਾਂ ਹੀ ਕਰੂਗਾ ਜੇ ਪਾਰਟੀ ਕਵੇ। ਤੇ ਪਾਰਟੀ ਨੇ ਉਹਨੂੰ ਸਸਪੈਂਡ ਕੀਤਾ, ਇਸੇ ਕਰਕੇ ਅੱਜ ਜਿਹੜੀ ਉਹਦੀ ਪਿਰਮਲ ਸਿੰਘ ਦੀ ਫੋਟੋ ਨਾਲ ਪ੍ਰਤਾਪ ਸਿੰਘ ਬਾਜਵਾ, ਦਵਿੰਦਰ ਜਾਦਵ ਹੋਣੀ ਆ, ਤੇ ਤਾਂ ਹੀ ਹੁਣ ਅਗਲਾ ਜ਼ੋਰ ਲਾਊਗਾ, ਅਗਲਾ ਜ਼ੋਰ ਲਾਊਗਾ ਕਿ ਕੱਲ ਨੂੰ ਜੇ ਸਤਾਈ ਆਉਣੀ ਆ ਤੇ ਭਦੌੜ ਤੋਂ ਮੈਂ ਲੜੂੰਗਾ, ਤਾਂ ਹੀ ਅਗਲਾ ਜ਼ੋਰ ਲਾਊ। ਅੱਜ ਅੱਜ ਕੱਲ ਦੀ ਸਿਆਸਤ ਮਾੜੀ ਤੋਂ ਮਾੜੀ ਰੈਲੀ ਵੀ ਕਰਾਉਣੀ ਹੋਵੇ ਨਾ, ਛੋਟੀ ਰੈਲੀ ਵੀ ਕਰਾਉਣੀ, ਪੰਜ ਸੱਤ ਲੱਖ ਰੁਪਈਆ ਲੱਗ ਜਾਂਦਾ, ਤੇ ਪੱਲਿਓਂ ਕੌਣ ਲਾਉਂਦਾ ਹੈ? ਕੋਈ ਨਾ ਕੋਈ ਜੁਗਾੜਬਾਜੀ ਕਰਨੀ ਪੈਂਦੀ ਆ। ਤੇ ਇਸ ਕਰਕੇ ਉਹ ਲੱਗਾ ਹੋਊਗਾ ਸੁਖਪਾਲ ਸਿੰਘ ਖਹਿਰਾ ਨੂੰ ਕਿ ਭਦੌੜ ਇਹਨਾਂ ਕੋਲ ਕੋਈ ਉਮੀਦਵਾਰ ਨਹੀਂ, ਕਿਉਂਕਿ ਭਦੌੜ ਤੋਂ ਜਿਹੜਾ ਪਹਿਲਾਂ ਐਮਐਲਏ ਬਣੇ ਸੀ ਉਹ ਮੁਹੰਮਦ ਸਦੀਕ ਸਾਹਿਬ ਵੀ ਸਤਾਰਾਂ ਵਿੱਚ ਦੋ ਹਜ਼ਾਰ ਉੱਨੀ ਦੇ ਵਿੱਚ ਉਹ ਬਣ ਗਏ ਮੈਂਬਰ ਪਾਰਲੀਮੈਂਟ, ਬਾਈ ਦੇ ਵਿੱਚ ਭਦੌੜ ਸਾਹਿਬ ਚੰਨੀ ਸਾਹਿਬ ਨੂੰ ਲੜਾਇਆ, ਹਲਕਾ ਖਾਲੀ ਸੁੰਨਾ ਸੀ। ਸਿਰਫ ਭਦੌੜ ਨਹੀਂ ਖਾਲੀ, ਪੰਜਾਬ ਕਾਂਗਰਸ ਦੀ ਮਾੜੀ ਕਿਸਮਤ ਕਹਿ ਲਓ ਜਾਂ ਇਹਨਾਂ ਦੀ ਲੀਡਰਸ਼ਿਪ ਦੀ ਸਿਆਣਪ ਲਾ ਲਓ, ਸੱਤਰ ਵਿਧਾਨ ਸਭਾ ਇਹੋ ਜਿਹੇ ਹਲਕੇ ਨੇ ਜਿੱਥੇ ਇਹਨਾਂ ਦਾ ਕੋਈ ਵਾਲੀ ਵਾਰਸ ਨਹੀਂ, ਉਹ ਲਵਾਰਸ ਆ। ਜਦ ਤੁਹਾਡੇ ਕੋਲ ਸੱਤਰ ਹਲਕਿਆਂ ਦੇ ਵਿੱਚ ਕੋਈ ਬੰਦਾ ਨਹੀਂ ਹੈ ਰੈਲੀ ਕਰਨ ਨੂੰ, ਇਕੱਠ ਕਰਨ ਨੂੰ, ਮੀਟਿੰਗਾਂ ਕਰਨ ਨੂੰ, ਤੁਹਾਡੀ ਪ੍ਰਚਾਰ ਕਰਨ ਨੂੰ, ਤੇ ਤੁਸੀਂ ਕਿਵੇਂ ਜਿੱਤ ਜਾਓਗੇ? ਕਿਵੇਂ ਤੁਸੀਂ ਕਹਿ ਸਕਦੇ ਕਿ ਸਾਡੀਆਂ ਜੀ ਤੇਰਾਂ ਚੋਂ ਅੱਠ ਆ ਜਾਣਗੀਆਂ? ਉਹ ਤਾਂ ਫਿਰ ਖਿਆਲੀ ਗੱਲਾਂ ਹੀ ਹੋ ਰਹੀਆਂ ਨੇ। ਜਿਵੇਂ ਬੀਜੇਪੀ ਕਹਿ ਰਹੀ ਚਾਰ ਸੌ ਸਾਡੀਆਂ ਸੀਟਾਂ ਨੇ, ਖਿਆਲ ਨਹੀਂ ਤੇ ਜਿੰਨੀਆਂ ਮਰਜ਼ੀ ਕਹਿ ਦਿਓ, ਖਿਆਲਾਂ ਦੇ ਨਾਲ ਸਰਕਾਰਾਂ ਨਹੀਂ ਬਣਦੀਆਂ ਨਾ, ਖਿਆਲਾਂ ਦੇ ਨਾਲ ਹਲਕੇ ਨਹੀਂ ਜਿੱਤੇ ਜਾਂਦੇ।